ਗੁੰਡਾਗਰਦੀ ਕਰਦੇ ਆ।
ਅੱਛਾ।
ਕੁੜੀਆਂ ਤੇ ਹਮਲਾ ਕਰਦੇ ਆ। ਪਿੱਛੇ ਜੇ ਰਿਪੋਰਟ ਲਿਖਾਣ ਕੇ ਮੇਰੀ ਕੁੜੀਆਂ ਨੂੰ ਵੱਡੀ ਨੂੰ ਕਿੰਨਾ ਮਾਰਿਆ।
ਅੱਛਾ, ਨਹੀਂ।
ਸਰ, ਅੱਧੇ ਕਰਦੇ ਆ, ਧੱਕਾ ਕਰਦੇ ਸਾਰਾ।
ਅੱਜ ਕੀ ਕਾਰਨ, ਅੱਜ ਕੀ ਕਾਰਨ ਸੀ?
ਸਰ ਦੇਖੋ।
ਇਹ ਅੱਜ ਦੀ ਹੈ?
ਹਾਂਜੀ ਸਰ, ਦੇਖੋ ਮੇਨ ਵੇਖੋ
ਕੈਮਰੇ ਤੋੜਦੇ ਪਏ ਆ।
ਇਹ ਅੱਜ ਦੀ ਹੈ?
ਕੀ ਕਰਨ ਦੇ। ਹਾਂਜੀ ਸਰ, ਹਾਂਜੀ, ਮੇਨ ਹੋਇਆ ਹੁਣ ਦੀ ਹੈ।
ਸੋ ਦੇਖੋ, ਤਸਵੀਰਾਂ ਤੁਹਾਨੂੰ ਲਗਾਤਾਰ ਸਾਂਝੀਆਂ ਕੀਤੀਆਂ ਜਾ ਰਹੀਆਂ। ਗਾਂਧੀ ਕੈਂਪ ਝਗੜਾ ਹੋਇਆ। ਦੇਖੋ, ਦੋਨੋਂ ਪਾਰਟੀਆਂ ਜਿਹੜੀਆਂ ਡਿਵੀਜ਼ਨ ਨੰਬਰ ਦੋ 'ਚ ਪਹੁੰਚੀਆਂ ਨੇ। ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ।
ਸੋ ਬਿਲਕੁਲ ਇਹ ਤਸਵੀਰਾਂ ਤੁਹਾਨੂੰ ਸਾਂਝਾ ਕਰਨ ਥਾਣਾ ਡਿਵੀਜ਼ਨ ਦੋ ਤੋਂ ਤੁਹਾਨੂੰ ਦੱਸ ਦਈਏ ਕਿ ਇੱਕ ਜਿਹੜਾ ਕਿ ਝਗੜਾ ਹੋਇਆ, ਸੋ ਦੋ ਪਾਰਟੀਆਂ ਨੇ ਇਸ ਟਾਈਮ ਥਾਣਾ ਡਿਵੀਜ਼ਨ ਦੋ ਚ ਪਹੁੰਚੀਆਂ ਹੋਈਆਂ। ਸੋ ਦੋਵੇਂ ਇੱਕ ਦੂਜੇ ਉੱਪਰ ਜਿਹੜਾ ਕਿ ਕਾਫੀ ਜਿਹੜੇ ਕਿ ਆਰੋਪ ਲਗਾ ਰਹੇ ਨੇ।
ਆਪ ਹੀ ਥਾਣੇ ਆ ਜਾਂਦੇ ਆ ਸਰ। ਨਹੀਂ ਬਸ ਮੈਂ ਧੋਨੀ, ਮੈਂ ਤਾਂ ਅੱਗੇ ਇਹਨਾਂ ਨਾਲ ਬੋਲ ਬੋਲ ਕੇ ਅੱਕ ਚੁੱਕੀ ਹਾਂ।
ਹਾਂਜੀ ਹਾਂਜੀ, ਬੋਲ।
ਸਰ, ਬੇਨਤੀ ਹੈ, ਸਾਨੂੰ ਇਨਸਾਫ ਚਾਹੀਦਾ ਵਾ।
ਹੁਣ ਕੀ ਰਿਟਨ ਕੰਪਲੇਂਟ ਦੀ ਦੇਣਾ ਹੈ?
ਹਾਂ, ਹਾਂਜੀ ਸਰ, ਹਾਂਜੀ। ਚਲੋ ਸਰ, ਸਾਨੂੰ ਇਨਸਾਫ ਚਾਹੀਦਾ ਕਿ ਗੁੰਡਾਗਰਦੀ ਕਰਦੇ ਆ, ਮੇਰੀ ਕੁੜੀਆਂ ਤੇ ਹਮਲਾ, ਸਾਡੇ ਅੰਦਰ ਤਿੰਨੋਂ ਭਰਾ ਵੜ ਗਏ ਆ।
ਹੁਣ ਮੰਗ ਕੀ ਕਰਦੇ ਸੀ? ਅੱਛਾ, ਉਹ ਕਹਿੰਦੇ ਮੇਰੇ ਵੀ ਫਾਦਰ ਦੇ ਉੱਤੇ ਹਮਲਾ ਕੀਤਾ ਇਹਨਾਂ ਨੇ।
ਸਰ, ਇਹਨਾਂ ਦੀ ਸ਼ਰਟ ਵੇਖੋ, ਹੁਣ ਇਹਨੇ ਉਹ ਵੀਡੀਓ 'ਚ ਕਿਹੜੀ ਸ਼ਰਟ ਪਾਈ ਤੇ ਹੁਣ ਕਿਹੜੀ ਚੇਂਜ ਕਰਕੇ ਆਇਆ।
ਅੱਛਾ
ਸਰ ਦੇਖੋ ਤੁਸੀਂ।
ਹੁਣੇ ਵਾਈਟ ਸ਼ਰਟ ਪਾਈ ਹੁਣੇ ਆਹ ਵਾਲੀ ਫਾੜ ਕੇ ਤੇ ਉਹ।
ਸਰ, ਇੰਨਾ ਵੀ ਝੂਠ ਨਹੀਂ ਮਾਰਨਾ ਚਾਹੀਦਾ, ਕੈਮਰੇ ਦੇ ਵਿੱਚ ਰਿਪੋਰਟ ਝੂਠ ਹੋ ਗਿਆ।
ਅੱਛਾ, ਸੋ ਦੇਖੋ, ਇਹ ਤਸਵੀਰਾਂ ਤੁਹਾਨੂੰ ਲਗਾਤਾਰ।
ਸੋ ਬਿਲਕੁਲ ਜਿਹੜੇ ਦੋਵੇਂ ਪਾਰਟੀ ਇੱਥੇ ਅ, ਮੌਕੇ ਤੇ ਪਹੁੰਚੀਆਂ ਹੋਈਆਂ। ਸੋ ਅ, ਦੇਖ ਸਕਦੇ ਹੋ ਕਿ
ਕੋਈ ਸੁਣਵਾਈ ਨਹੀਂ ਹੋਈ ਹੁੰਦੀ।
ਅੱਛਾ, ਉਸ ਤੋਂ ਬਾਅਦ ਅੱਜ ਫੇਰ ਲੜਾਈ ਹੋਈ?
ਚਾਰ ਮਹੀਨੇ ਹੋ ਗਏ ਨੇ, ਕੋਈ ਅਜੇ ਤੱਕ ਪੁਲਿਸ ਨੇ ਕਾਰਵਾਈ ਨਹੀਂ। ਕਹਿੰਦਾ ਸਾਨੂੰ ਮੁੰਡੇ ਦੱਸੋ ਕਿੱਥੇ ਅਰੈਸਟ ਕਰਨੇ ਆ। ਅਸੀਂ ਇਹਨਾਂ ਨੂੰ ਦੱਸਣੇ ਮੁੰਡੇ ਕਿੱਥੇ ਆ।
ਅੱਛਾ ਅੱਛਾ।
ਇਹਨਾਂ ਦਾ ਫਰਜ਼ ਬਣਦਾ ਜੇ ਲੱਭ ਕੇ ਅਰੈਸਟ ਕਰਨ।
ਆ ਵੀ। ਹਾਂਜੀ
ਨਹੀਂ ਕਿੱਥੋਂ ਲੱਭੀਏ ਜਾ ਕੇ?
ਹਾਂਜੀ।
ਇਹ ਜਾ ਕੇ ਲੱਭਣ, ਜਿੱਥੋਂ ਮਰਜ਼ੀ ਜਾ ਕੇ ਅਰੈਸਟ ਕਰਨ ਮੁੰਡਿਆਂ ਨੂੰ।
ਨਹੀਂ, ਹੁਣ ਤੁਸੀਂ ਕੰਪਲੇਂਟ ਕੀਤੀ ਕੋਈ ਥਾਣੇ ਦੇ ਵਿੱਚ ਹੁਣ ਜਿਹੜੀ ਅੱਜ ਲੜਾਈ
ਹੁਣ
ਅਸੀਂ ਹੁਣ
ਹੋਈ?
ਉਹਨਾਂ ਨੇ ਕੰਪਲੇਂਟ ਲਿਖੀ ਨਹੀਂ ਸਾਡੇ ਖਿਲਾਫ ਕੋਈ।
ਕੀਤੀ ਕੰਪਲੇਂਟ,
ਆਪਾਂ ਤੇ ਕੰਪਲੇਂਟ ਲਿਖਾਣ ਨੇ, ਉਹਨਾਂ ਨੇ ਕੋਈ ਲਿਖੀ
ਕਿਉਂ, ਕਾਹਦੀ ਗੱਲ?
ਉਹਨਾਂ ਲਿਖੀ ਨਹੀਂ।
ਨਹੀਂ, ਉਹਨਾਂ ਨੇ ਕੋਈ ਲਿਖੀ ਨਹੀਂ।
ਕਹਿੰਦਾ ਜਾਓ ਤੁਸੀਂ, ਕਹਿੰਦਾ ਪਰਚਾ ਲਿਖਾਓ ਜਾ ਕੇ ਸਿਵਲ ਚ।
ਉਹ ਕਹਿੰਦੇ ਸਿਵਲ ਜਾਓ, ਪਰਚਾ ਕਰਾਓ। ਸਿਵਲ ਜਾ ਕੇ ਪਰਚਾ
ਉਹ ਤੁਹਾਡੇ ਉੱਤੇ ਵੱਡਾ ਉਹ ਤੁਹਾਡੇ ਉੱਤੇ ਬੜਾ ਵੱਡਾ ਆਰੋਪ ਲਾ ਰਹੇ, ਕਹਿੰਦੇ ਚਿੱਟਾ ਵੇਚਦੇ ਆ ਜਾਂ ਏਦਾਂ ਵੇਚਦੇ।
ਤੇ ਉਹ ਸਾਨੂੰ ਲਿਆ ਕੇ ਦਿੰਦੇ ਨੇ ਸਰ।
ਨਹੀਂ, ਉਹ ਆਰੋਪ ਲਗਾ ਰਹੇ, ਤੁਹਾਨੂੰ ਉਹੀ ਦੱਸ ਰਹੇ ਨਾ ਆਪਾਂ।
ਉਹ ਕਹਿ ਰਹੇ ਭਾਜੀ, ਆਪਾਂ ਨਹੀਂ ਕਹਿ ਰਹੇ, ਉਹ ਕਹਿ ਰਹੇ ਆਪਾਂ ਤੁਹਾਨੂੰ।
ਹਾਂ,
ਸਰ, ਮੈਂ ਫੈਕਟਰੀ ਜਾਂਦਾ, ਤੁਸੀਂ ਮੇਰੇ ਫੈਕਟਰੀ ਜਾ ਕੇ ਪੁੱਛ ਲਓ।
ਸਾਰੇ ਇਹਨਾਂ ਦੇ ਘਰ ਦੋ ਨੰਬਰ ਦਾ ਕੰਮ ਚੱਲਦਾ, ਦੋ ਦੋ ਵਜੇ ਤੱਕ ਇਹਨਾਂ ਦੇ ਅੰਦਰ ਮੁੰਡੇ ਨਿਕਲਦੇ ਨੇ।
ਅੱਛਾ
ਇਹਨਾਂ ਦਾ ਕੱਲਾ ਪਿਓ
ਅੱਛਾ ਜੀ।
ਖੁਦ ਆਪਣੇ ਅੱਖੀ ਰੱਖੇ ਨੇ।
ਕਮਾਉਣ ਵਾਲਾ ਵਾ। ਇਹਨਾਂ ਦਾ ਪਿਓ ਕੱਲਾ ਪਿਓ ਲੱਖਾਂ ਰੁਪਿਆ ਕਮਾਉਂਦਾ ਵਾ।
ਦੋ ਦੋ ਵਜੇ ਤੱਕ ਇਹਨਾਂ ਦੇ ਅੰਦਰ ਮੁੰਡੇ ਨਿਕਲਦੇ ਨੇ।
ਕਿੱਥੋਂ ਕਮਾਉਂਦਾ ਵਾ ਕੱਲਾ ਪਿਓ?
ਕਦੀ ਕਿਸੇ ਦੇ ਮੋਟਰਸਾਈਕਲ ਤੇ ਬਹਿ ਕੇ ਜਾਂਦੇ ਤੇ ਕਦੀ ਕਿਸੇ ਦੇ ਬੁਲਟ ਤੇ ਬਹਿ ਕੇ ਜਾਂਦੇ,
ਮੁੰਡੇ ਇਹਨਾਂ ਦੇ ਵਿਹਲੇ ਰਹਿੰਦੇ ਨੇ। ਗੱਡੀ ਇਹਨਾਂ ਨੇ ਲਈਆਂ ਦੀਆਂ, ਕਿੱਥੋਂ ਲੈ ਲਈਆਂ ਗੱਡੀਆਂ?
ਹੂੰ।
ਅੱਛਾ ਜੀ।
ਆਪਾਂ ਪੂਰਾ ਟੱਬਰ ਕਮਾਉਂਦੇ ਆ ਤੇ ਦੋ ਵਕਤ ਰੋਟੀ ਕਮਾਉਂਦੇ ਆ ਤੇ ਖਾਂਦੇ ਆ।
ਕਦੀ ਕਿਸੇ ਦੇ ਬੁਲਟ ਤੇ ਬਹਿ ਕੇ ਜਾਂਦੀਆਂ ਤੇ ਕਦੀ ਕਿਸੇ ਦੇ ਮੋਟਰਸਾਈਕਲ ਤੇ ਬਹਿ ਕੇ ਜਾਂਦੀਆਂ ਨੇ।
ਇਹਨਾਂ ਦਾ ਕੱਲਾ ਪਿਓ ਕਮਾਉਂਦਾ, ਕਿੱਥੋਂ ਕਮਾਉਂਦਾ ਪਿਆ ਇਹਨਾਂ ਦਾ ਪਿਓ ਇਹਨਾਂ? ਕਿੱਥੋਂ ਆਂਦੇ ਪਏ ਇਹਨਾਂ ਕੋਲ ਇੰਨੇ ਇੰਨੇ ਪੈਸੇ?
ਦੋ ਨੰਬਰ ਦਾ ਲੋਕੀ ਕੰਮ ਕਰਦੇ ਤੇ ਨਾ ਦੂਜੇ ਨੂੰ ਇਲਜ਼ਾਮ ਦੂਜੇ ਤੇ ਲਾਉਂਦੇ ਨੇ।
ਸਾਡੇ ਘਰੇ ਪੂਰੀ ਜ਼ਿੰਦਗੀ ਕਰੀ
ਸੋ ਲਗਾਤਾਰ ਤੁਹਾਡੇ ਨਾਲ ਲਾਈਵ
ਅੱਛਾ, ਤੁ- ਤੁਹਾਡਾ ਕਹਿਣਾ ਮਤਲਬ ਉਹ ਵੀ ਦੋ ਨੰਬਰ ਦਾ ਕੰਮ ਕਰਦੇ ਨੇ।
ਏਸੀ ਵਾਲੇ
ਆ ਵੀ ਦੋ ਨੰਬਰ ਦਾ ਕੰਮ ਕਰਦੇ ਨੇ।
ਕਰਦੇ ਨੇ ਉਹ ਦੋ ਨੰਬਰ। ਇੰਨਾ ਪੈਸਾ ਕਿੱਥੋਂ ਆਂਦਾ ਪਿਆ ਉਹਨਾਂ ਕੋਲ?
ਔਰ ਕੁੜੀਆਂ ਮਾਵਾਂ ਧੀਆਂ ਧੰਦਾ ਕਰਾਉਂਦੀਆਂ ਨੇ ਅੰਦਰ ਵੜ ਕੇ।
ਕਿੱਥੋਂ ਆਂਦਾ ਪਿਆ ਇੰਨਾ ਪੈਸਾ? ਐਨੇ ਐਨੇ ਮੁੰਡੇ ਉਹਨਾਂ ਦੇ ਘਰ ਵੜਦੇ ਨੇ, ਕੋਈ ਹੱਦ ਹੀ ਨਹੀਂ ਹੈਗੀ। ਤੁਸੀਂ ਆਪ ਸੋਚੋ ਸਰ। ਹੁਣ ਆਪਾਂ
ਤੇ ਜਿਹੜਾ ਅੱਜ ਕੀ ਹੋਇਆ ਸੀਗਾ ਜਿਹੜਾ?
ਅੱਜ ਕੋਈ ਗੱਲ ਨਹੀਂ, ਕੰਮ ਤੋਂ ਆਂਦਾ ਪਿਆ ਹੀ ਹੈ।
ਅੱਜ ਸਰ ਮੈਂ ਕੰਮ ਤੋਂ ਆਂਦਾ ਪਿਆ ਦਾ ਸੀ, ਮੈਂ ਕੰਮ ਤੋਂ ਆਂਦਾ ਪਿਆ ਦਾ ਸੀ ਤੇ ਆਂਦੇ ਹੀ ਆ ਮੇਰੇ ਹੱਥੀ ਪੈ ਗਏ ਨਿਆਇ ਗੱਲ ਤੋਂ।
ਹੂੰ ਹੂੰ। ਅੱਛਾ, ਕਿ- ਅ, ਕਿਸੇ ਗੱਲ ਤੋਂ ਤੁਸੀਂ ਆਪਣੇ ਘਰ ਆ ਰਹੇ ਸੀਗੇ
ਫਿਰ ਆਪਣੇ ਬਚਾਅ ਵਾਸਤੇ ਇੱਟਾਂ ਮਾਰੀਆਂ।
ਮੈਂ ਆਪਣੇ ਸਰ ਮੈਂ ਆਪਣੇ ਫੈਕਟਰੀ ਕੰਮ ਤੋਂ ਆਂਦਾ ਪਿਆ ਸੀ, ਆਂਦੇ ਬਿਨਾਂ ਨਿਆਏ ਤੋਂ ਮੇਰੇ ਹੱਥੀ ਪੈ ਗਏ। ਮੈਂ ਕੱਲ ਵੀ ਇਹਨਾਂ ਦੇ ਖਿਲਾਫ ਕੰਪਲੇਂਟ ਲਿਖਾ ਕੇ ਗਿਆ ਵਾਂ।
ਕੱਲ ਵੀ ਲਿਖਾ ਗਿਆ, ਕੋਈ ਕਾਰਵਾਈ ਨਹੀਂ ਕੀਤੀ ਪੁਲਿਸ ਨੇ।
ਮੁੰਸ਼ੀ ਸਰ ਨੂੰ ਮੈਂ ਲਿਖਾ ਕੇ ਗਿਆ ਵਾਂ, ਮੇਰੀ ਕੋਈ ਕਾਰਵਾਈ ਨਹੀਂ ਹੋਈ।
ਤੇ ਝਗੜਾ ਕੋਈ ਪੁਰਾਣਾ ਚੱਲਦਾ ਵਾ ਤੁਹਾਡਾ?
ਪੁਰਾਣਾ ਚੱਲਦਾ ਪਿਆ।
ਪੁਰਾਣਾ ਚੱਲਦਾ। ਪਹਿਲੇ ਇਹਨਾਂ ਨੇ ਮੇਰੇ ਡੈਡੀ ਨੂੰ ਵੱਢਿਆ ਵਾ, ਫਿਰ ਇਹਨਾਂ ਨੇ ਸਾਡੇ ਸਾਨੂੰ ਵੱਢਿਆ।
ਹੂੰ।
ਮੈਂ ਤੇ ਮੇਰੇ ਭਰਾ ਦੀ ਇਹਨਾਂ ਨੇ ਮੇਰੇ ਬਾਂਹ ਲਾਹ ਦਿੱਤੀ ਆ।
ਇਹਦੇ ਭਰਾ ਨੂੰ ਵੱਢਿਆ, ਉਹਦੀ ਰਾਡ ਪਈ ਹੈ ਬਾਂਹ।
ਇਹ ਕਿੰਨੀ ਦੇਰ ਪਹਿਲਾਂ ਦੀ ਗੱਲ ਹੈ?
ਇਹ ਇਹ ਹੈਗੀ ਆ ਆਪਣੀ ਤਿੰਨ ਮਾਰਚ ਦੀ ਗੱਲ ਆ।
ਤਿੰਨ ਮਾਰਚ ਦੀ ਗੱਲ ਏ ਤੇ ਤੇਰਾਂ ਅਪ੍ਰੈਲ ਦੀ, ਤੇਰਾਂ ਫਰਵਰੀ ਦੀ ਇਹਦੇ ਪਾਪਾ ਦੀ ਗੱਲ ਏ।
ਮੇਰੇ ਭਰਾ ਦੀ ਬਾਂਹ ਲਾਹ ਦਿੱਤੀ ਤੇ ਮੇਰੇ ਇੱਥੇ ਦਾਤਰ ਮਾਰੇ, ਟਾਂਕੇ ਲੱਗੇ, ਲੱਤਾਂ ਦੇ ਟਾਂਕੇ ਲੱਗੇ ਤੇ ਇੱਥੇ ਟਾਂਕੇ ਲੱਗੇ ਤੇ ਮੇਰੇ ਮੇਰੇ ਭਰਾ ਦੀ ਬਾਂਹ ਲਾਹ ਦਿੱਤੀ, ਸਿਰ 'ਚ ਮਾਰੇ ਤੇ ਇੱਥੇ ਮਾਰੇ ਲੱਤਾਂ ਤੇ।
ਹੂੰ।
ਤੇਰਾਂ ਫਰਵਰੀ ਇਹਨਾਂ ਦੇ ਪਾਪਾ ਨੂੰ ਮਾਰਿਆ।
ਤੇ ਉਹਦੀ ਕੰਪਲੇਂਟ ਲਿਖਾਈ ਸੀਗੀ?
ਕੰਪਲੇਂਟ ਸਾਰਾ ਕੁਛ ਇਹਨਾਂ ਦੇ ਖਿਲਾਫ ਪਰਚੇ ਦਰਜ ਹੈਗੇ ਦੇ ਨੇ,
ਹੂੰ।
ਸਭ ਕੁਝ ਵੀਡੀਓ ਫੋਟੋਆਂ ਸਭ ਕੁਝ ਦਿੱਤੀਆਂ ਨੇ,
ਕੋਈ ਕੋਈ ਕਾਰਵਾਈ ਨਹੀਂ ਹੁੰਦੀ ਵੀ ਸਾਡੀ, ਕੋਈ ਕਾਰਵਾਈ ਨਹੀਂ ਹੁੰਦੀ ਵੀ,
ਨਹੀਂ, ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਹੋ ਰਹੀ?
ਕੋਈ ਕਾਰਵਾਈ ਨਹੀਂ ਹੋਈ ਅਜੇ।
ਹੂੰ।
ਕੋਈ ਕਾਰ ਇੱਕ ਨੰਬਰ ਦੀ ਕਾਰਵਾਈ ਨਹੀਂ ਹੁੰਦੀ। ਉਹ ਤੋਂ ਪੁਲਿਸ ਸਾਨੂੰ ਕਹਿੰਦੀ ਵੀ ਸਾਨੂੰ ਤੁ- ਤੁਸੀਂ ਆਪਣੇ ਨਾਲ ਲੈ ਕੇ ਚਲੋ, ਜਿੱਥੇ ਹੈਗੇ ਆਪਾਂ ਲੱਭ ਲਾਂਗੇ।
ਸਾਨੂੰ ਦੱਸੋ ਮੁੰਡੇ ਕਿੱਥੇ ਆ,
ਹੁਣ ਸਾਡਾ ਕੰਮ ਥੋੜੀ ਨਾ, ਆਪਾਂ ਆਪਣੇ ਕੰਮਾਂ ਕਾਜ ਤੇ ਰੋਟੀ ਘਰ ਨੂੰ ਕਮਾ ਕੇ ਪੈਸੇ ਲਿਆ ਕੇ ਖਵਾਣੀ ਤੇ ਆਪਾਂ ਉਹਨਾਂ ਨੂੰ ਲੱਭਣ ਜਾਈਏ।
ਕਹੀ ਇਹਨਾਂ ਨੂੰ ਮੁੰਡੇ ਦੱਸਣ ਜਾਣਾ ਵਾ।
ਨਹੀਂ, ਮਤਲਬ ਜਿੱਦਾਂ ਉਦੋਂ ਜਿਹੜਾ ਹਮਲਾ ਹੋਇਆ ਸੀਗਾ ਤੇ ਮੁੰਡੇ ਬਾਹਰੋਂ ਬੁਲਾਏ ਸੀ ਇਹਨਾਂ ਨੇ?
ਹਾਂਜੀ ਹਾਂਜੀ, ਮੁੰਡੇ ਬਾਹਰੋਂ ਬੁਲਾਏ, ਪੰਦਰਾਂ ਵੀਹ ਮੁੰਡੇ ਬੁਲਾਏ ਦੇ ਸੀ,
ਮੁੰਡੇ ਬਾਹਰੋਂ ਬੁਲਾਈ ਇਹਨਾਂ ਨੇ, ਅੱਜ ਵੀ ਬਾਹਰੋਂ ਬੁਲਾਏ ਸੀ ਇਹਨਾਂ ਨੇ, ਅੱਜ ਵੀ ਬੁਲਾਏ ਇਹਨਾਂ ਨੇ
ਹਾਂ, ਅੱਛਾ, ਅੱਜ ਵੀ ਮੁੰਡੇ ਆਏ ਸੀ ਨਾਲ ਉਹਨਾਂ ਦੇ? ਅੱਜ
ਅੱਜ ਵੀ ਮੁੰਡੇ ਆਏ ਦੇ ਸੀ।
ਬਾਹਰੋਂ।
ਵੀ ਮਾਰ ਜਿਹੜੇ ਕੁੱਟ ਹੋਈ ਹੈ?
ਹਾਂ, ਅੱਜ ਵੀ ਬੁਲਾਏ ਮੁੰਡੇ ਬਾਹਰੋਂ।
ਅੱਜ ਇਹਨਾਂ ਨੇ ਮੈਨੂੰ ਕੱਲੇ ਨੂੰ ਘੜੀਸਿਆ, ਮੈਂ ਕੰਮ ਤੋਂ ਆਂਦਾ ਪਿਆ, ਮੇਰਾ ਰੋਟੀ ਵਾਲਾ ਡੱਬਾ ਧਾਕਾ ਇਹਨਾਂ ਨੇ ਪਤਾ ਨਹੀਂ ਕਿੱਥੇ ਸੁੱਟ ਦਿੱਤਾ ਦਾ ਇਹਨਾਂ ਨੇ।
ਹਾਂ। ਤੁਸੀਂ ਕੀ ਕੰਮ ਕਰਦੇ ਹੋ?
ਮੈਂ ਫੈਕਟਰੀ ਜਾਂਦਾ ਭਾਈ, ਗ੍ਰਾਈਂਡਰ ਦਾ ਕੰਮ ਕਰਦਾ ਵਾਂ,
ਅੱਛਾ
ਅੱਛਾ।
ਤੇ ਮੇਰਾ ਰੋਟੀ ਵਾਲਾ ਡੱਬਾ ਵੀ ਇਹਨਾਂ ਨੇ ਪਤਾ ਨਹੀਂ ਕਿੱਥੇ ਸੁੱਟ ਛੱਡਿਆ ਦਾ ਇਹਨਾਂ ਨੇ ਮੇਰਾ।
ਅੱਛਾ।
ਮੈਂ ਫੈਕਟਰੀ ਆਂਦਾ ਪਿਆ, ਮੇਰਾ ਰੋਟੀ ਵਾਲਾ ਡੱਬਾ ਸੁੱਟ ਛੱਡਿਆ, ਮੈਨੂੰ ਕੁੱਟਿਆ, ਮੈਨੂੰ ਘੜੀਸਿਆ, ਮੇਰੇ ਰੋਡਾਂ ਮਾਰੀਆਂ ਪਿੱਛੇ ਮੇਰੇ ਇਹਨਾਂ ਨੇ ਕਿੰਨੀਆਂ ਹੀ ਇਹਨਾਂ ਨੇ
ਹੂੰ।
ਸੋ ਦੇਖੋ ਤਸਵੀਰਾਂ ਤੁਹਾਨੂੰ ਸਾਂਝਾ ਕੀਤੇ ਜਾ ਰਹੀਆਂ ਹੈ, ਝਗੜਾ ਹੋਇਆ ਹੈ ਗਾਂਧੀ ਕੈਂਪ।
ਮੇਰੇ ਚਪੇੜਾਂ ਮਾਰੀਆਂ, ਮੁੱਕੇ ਮਾਰੇ, ਵਾਲ ਵੂਲ ਪੁੱਟੇ ਇਹਨਾਂ ਨੇ ਮੇਰੇ ਚੰਗੇ ਹੀ ਮੇਰੇ।
ਹਾਂਜੀ
ਇਹ ਇਕੱਲਾ ਜਾਣਾ ਸੀ, ਇਹ ਇਕੱਲਾ ਜਾਣਾ ਕੀ ਕਰਦਾ?
ਤੇ ਭਾਈ ਗੁੱਸਾ ਨਹੀਂ ਚੜਦਾ ਭਾਈ, ਆਹ ਦੱਸੋ
ਹਾਂਜੀ ਹਾਂਜੀ।
ਤੇ ਜਿਹੜਾ ਲੜਾਈ ਝਗੜੇ ਦਾ ਕਾਰਨ ਕੀ ਹੈਗਾ ਏਦਾਂ ਮੈਂ ਇੰਨੀ ਦੇਰ ਦਾ ਤੁਹਾਡਾ?
ਕਾਰਨ ਭਾਈ ਇਹੀ, ਇਹਨਾਂ ਨੇ ਪਹਿਲੇ ਡੈਡੀ ਨੂੰ ਹੀ ਮਾਰਿਆ ਵਾ, ਸ਼ੁਰੂਆਤ ਉੱਥੇ ਹੋਈ ਆ। ਫਿਰ ਡੈਡੀ ਮੇਰਾ ਸਬਜ਼ੀ ਲੈ ਕੇ ਆਂਦਾ ਪਿਆ ਦਾ ਸੀ,
ਨਹੀਂ, ਉਹਦਾ ਕੀ ਕਾਰਨ ਸੀਗਾ? ਹੂੰ
ਹੂੰ।
ਠੀਕ ਹੈ, ਸਬਜ਼ੀ ਵੇਚ ਕੇ ਆਂਦਾ ਪਿਆ ਦਾ ਸੀ ਘਰੇ, ਤੇ ਘਰੇ ਆ ਕੇ ਉਹਨੇ ਕਿਤੇ ਵਾਜ ਲਾਈ ਹੋਣੀ ਸਬਜ਼ੀ ਦੀ, ਸਬਜ਼ੀ ਇੰਨੇ ਰੁਪਏ ਕਿਲੋ,
ਅੱਛਾ।
ਹੂੰ।
ਤੇ ਇਹਨਾਂ ਦੀ ਵਹੁਟੀ ਕਹਿੰਦੀ ਵੀ ਕਿ ਮੈਨੂੰ ਟਾਂਚ ਲਾਈ, ਇਹ ਕਾਹਦੀ
ਮੈਨੂੰ ਟਿਚਕਰਾ ਕਰਾਂਦਾ ਪਿਆ ਵਾ।
ਅੱਛਾ, ਮੈਂ ਤੁਹਾਡੇ ਕਹਿਣ ਲੱਗਾ ਕਿ ਉਹ ਸਬਜ਼ੀ ਵੇਚ ਰਿਹਾ ਸੀ, ਆਪਣੀ ਆਵਾਜ਼ ਕਰਾਈ ਤੋਂ
ਟਾਂਚ ਲਾਈ ਹੋਈ? ਹਾਂ
ਆ ਪਹਿਲਾਂ ਹੀ ਆ ਪਹਿਲਾਂ ਵੀ ਝਗੜਾ ਇਹੀ
ਕਹਿੰਦੇ ਤੇ ਟਾਂਚ ਕਰ ਰਿਹਾ।
ਹਾਂ।
ਗੱਲ ਦਾ ਤੁਹਾਡਾ?
ਹਾਂਜੀ ਯਾਰ ਸਰ ਮੇਰੀ ਗੱਲ ਸੁਣੋ, ਹੁਣ ਕੋਈ ਵੀ ਸਬਜ਼ੀ ਵਾਲਾ ਆਂਦਾ ਵਾ, ਉਹਨੇ ਆਪਣੀ ਬੋਲੀ ਤੇ ਬੋਲਣੀ ਹੈ, ਸਬਜ਼ੀ ਇੰਨੇ ਰੁਪਏ
ਹਾਂਜੀ।
ਹਾਂਜੀ, ਉਹਨੇ
ਕਿਲੋ
ਉਹਨੇ ਆਪਣਾ ਰੇਟ
ਬੋਲਣਾ ਹੀ ਹੈ ਕਿੰਨੇ ਰੁਪਏ
ਹਨਾ,
ਦੱਸਣਾ ਹੀ ਬਿਲਕੁਲ।
ਕਿਲੋ ਸਬਜ਼ੀ ਆ, ਜੋ ਵੀ ਹੈ ਨਾ। ਹਾਂ, ਬਿਲਕੁਲ, ਹਾਂਜੀ ਹਾਂਜੀ।
ਉਹਨੇ ਤੇ ਬੋਲਣਾ ਹੀ ਆ। ਹੁਣ ਅਗਲਾ ਬੰਦਾ ਕਹੇਗਾ ਮੈਨੂੰ ਟਾਂਚ ਲਾਈ, ਤੇ ਕਾਹਦੀ ਟਾਂਚ ਲਾਈ ਭਾਜੀ? ਅੰਦਰ ਸੌ ਭਈਆ ਲੰਘਦਾ ਗਲੀ ਚੋਂ,
ਹੂੰ।
ਅੱਛਾ
ਕਹਿ ਕੇ ਲੰਘਦਾ ਵੀ ਸਬਜ਼ੀ ਇੰਨੇ ਰੁਪਏ ਕਿਲੋ, ਤੇ ਉਹ ਕੀ ਕਹਿੰਦਾ ਮੈਨੂੰ ਟਾਂਚ ਲਾਈ ਹੈ।
ਅੱਛਾ।
ਤੇ ਇਹਨਾਂ ਨੇ ਆਂਦੇ ਹੀ ਭਾਜੀ ਭੈਣ ਚ ਪੰਦਰਾਂ ਵੀਹ ਮੁੰਡੇ ਆਂਦੇ ਹੀ ਇਹਨਾਂ ਨੇ ਮੇਰੇ ਡੈਡੀ ਤੇ ਹਮਲਾ ਕਰਤਾ, ਦਾਤਰ ਦੂਤਰ ਮਾਰਤੇ, ਸਬਜ਼ੀ ਸੁਬਜੀ
ਉਹ ਕਿੱਦਾਂ ਹੁਣ ਕੰਡੀਸ਼ਨ?
ਪੁਰਾਣੀ ਗੱਲ ਹੈ।
ਖਲੇਰਤੀ ਸਾਰੀ, ਕੋਠੇ ਤੇ ਇੱਟਾਂ ਉੱਟਾਂ ਮਾਰੀਆਂ ਇਹਨਾਂ ਨੇ ਚੰਗੀਆਂ ਹੀ,
ਨਹੀਂ ਹੋਣਾ ਹੋਇਆ।
ਹੂੰ।
ਅੱਛਾ ਜੀ।
ਤੇ ਉਹ ਤੋਂ ਕੋਈ ਕਾਰਵਾਈ ਨਹੀਂ ਹੁੰਦੀ ਵੀ ਸਾਡੀ।
ਤੇ ਮਤਲਬ ਉਦੋਂ ਦਾ ਜਿਹੜਾ ਕੀ ਹੈ, ਸਾਰੀ ਰੰਜਿਸ਼ ਚੱਲਦੀ ਪਈ ਪੁਰਾਣੀ?
ਉਦੋਂ ਦੇ ਅੰਦਰ ਚੱਲਦੀ ਪਈ।
ਉਦੋਂ ਦੀ ਰੰਜਿਸ਼ ਚੱਲਦੀ ਵੀ, ਉਸ ਤੋਂ ਬਾਅਦ ਇਹਨਾਂ ਨੇ ਸਾਨੂੰ ਵੱਢਿਆ, ਮੇਰੇ ਮੇਰੇ ਭਰਾ ਦੀ ਬਾਂਹ ਲਾਹ ਦਿੱਤੀ ਹੈ, ਮੇਰੇ ਦਾਤਰ ਮਾਰੇ ਇਹਨਾਂ ਨੇ।
ਹੂੰ
ਪੰਦਰਾਂ ਵੀਹ ਮੁੰਡੇ ਆਏ ਇਹਨਾਂ ਦੇ ਨਾਲ, ਅਭੀ ਹੀ ਨਾਲ ਮੰਨੂ ਹੀ ਨਾਲ ਗੌਰਵ ਹੀ ਤੇ ਨਾਲ ਉਹੀ ਕਿੰਗ ਹੀ ਮੁੰਡੇ ਦਾ ਨਾਮ।
ਹੂੰ।
ਅੱਛਾ
ਦੋਨੇ ਵਾਰੀ ਮਾਸੀ ਦੇ ਮੁੰਡੇ ਨਾਲ ਮਾਸੀ ਇਹਨਾਂ ਨੇ ਪਹਿਲੇ ਮੇਰੇ ਡੈਡੀ ਤੇ ਹਮਲਾ ਕੀਤਾ, ਪੂਰੇ ਟੱਬਰ ਨੇ ਮੇਰੇ ਡੈਡੀ ਤੇ ਹਮਲਾ ਕੀਤਾ ਇਹਨਾਂ ਨੇ।
ਸਾਰੇ ਇਹਦੇ ਰਿਸ਼ਤੇਦਾਰ ਬਾਹਰੋਂ ਮੁੰਡੇ ਬੁਲਾਏ,
ਤੇ ਹੁਣ ਤੁਹਾਡੀ ਪੁਲਿਸ ਕੰਪਲੇਂਟ ਨਹੀਂ ਲਿਖਦੀ ਪਈ?
ਕੰਪਲੇਂਟ ਹੁਣ ਲਿਖੀ ਨਹੀਂ ਇਹਨਾਂ ਨੇ ਸਾਡੀ, ਮੈਂ ਤੇ ਅੰਦਰ ਕਿੰਨੀ ਦੇਰ ਦਾ
ਕੋਈ ਨਹੀਂ
ਕੀ ਕਹਿੰਦੇ ਕੀ ਕਹਿੰਦੀ ਪੁਲਿਸ, ਕੀ ਕਹਿੰਦੇ ਹੁਣ?
ਗਿਆ ਦਾ ਸੀ, ਲਿਖੀ ਨਹੀਂ ਇਹਨਾਂ ਨੇ। ਉਹ ਕਹਿੰਦੇ ਸਿਵਲ ਜਾਓ ਜਾ ਕੇ ਪਰਚਾ ਦਾਖਲ
ਕਹਿੰਦਾ ਤੁਸੀਂ ਸਿਵਲ ਜਾਓ, ਕੰਪਲੇਂਟ ਐਮ ਆਰ ਕਰਾਓ ਜਾਓ ਤੇ ਫੇਰ।
ਅੱਛਾ, ਪਹਿਲਾਂ ਐਮ ਐਲ ਆਰ
ਐਮ ਆਰ ਕਰਾਓ ਸਿਵਲ,
ਹਾਂ,
ਕਟਾਓ ਫਿਰ। ਅ,
ਤੇ ਆਪਾਂ ਪਰਚਾ ਆਪਾਂ ਐਮ ਆਰ ਸਰ ਤਾਂ ਹੀ ਕਟਾਈਏ ਨਾ,
ਪਹਿਲੇ ਹੀ ਐਮ ਆਰ ਕਰਾਈਆਂ, ਉਹਦਾ ਕੀ ਬਣਿਆ?
ਹੂੰ।
ਉਹਦਾ ਨਹੀਂ ਬਣਿਆ, ਹੁਣ ਫੇਰ ਤਾਂ ਹੀ ਕਰਾਈਏ ਐਮ ਆਰ।
ਆਪਾਂ ਐਮ ਐਲ ਤਾਂ ਕਟਾਵਾਂਗੇ ਸਾਡੀ ਕਾਰਵਾਈ ਹੋਏਗੀ। ਪਹਿਲੇ ਇੰਨੀਆਂ ਐਮ ਐਲ ਕਟਾ ਲੀਆਂ ਤਾਂ ਨਹੀਂ ਕਾਰਵਾਈ ਹੋਈ, ਵੱਢ ਵਢਾਇਆ, ਬਾਂਹ ਲਾ ਦਿੱਤੀ ਮੇਰੇ ਭਰਾ ਦੀ ਤਾਂ ਨਹੀਂ ਕਾਰਵਾਈ ਹੋਈ, ਤੇ ਹੁਣ ਚੇਚਾ ਕਾਰਵਾਈ ਹੋਣੀ ਆ।
ਐਡੇ ਐਡੇ ਵੱਡੇ ਪਰਚੇ ਹੋ ਗਏ ਨੇ, ਪਹਿਲਾਂ ਨਹੀਂ ਕੱਖ ਹੋਈ।
ਨਹੀਂ, ਚਲੋ ਇੱਕ ਪ੍ਰੋਸੀਜਰ ਤੇ ਚਲੋ ਇਹ ਹੁੰਦਾ ਹੀ ਹੈ ਕਿ ਐਮ ਐਲ ਆਰ ਕਟਵਾਉਣਾ।
ਪ੍ਰੋਸੀਜਰ ਮੈਂ ਤੁਹਾਡੀ ਸਰ ਗੱਲ ਸਮਝਦਾ ਪ੍ਰੋਸੀਜਰ, ਪਰ ਪ੍ਰੋਸੀਜਰ ਨੂੰ ਨਾਲ ਨਾਲ ਅੱਗੇ ਵਧਾ ਕੇ ਕਾਰਵਾਈ ਤੇ ਕਰਨੀ ਚਾਹੀਦੀ ਹੈ ਨਾ।
ਹਾਂ,
ਕਾਰਵਾਈ ਕੋਈ ਕਰਦਾ ਨਹੀਂ ਬੰਦਾ ਤੇ ਫੇਰ ਕਾਹਦੀ ਕਾਰਵਾਈ?
ਮੈਂ ਤੁਹਾਡਾ ਕਹਿ ਨਹੀਂ ਨਹੀਂ ਇੱਕ ਮੈਂ ਉਦਾਂ ਤੁਹਾਨੂੰ ਗੱਲ ਦਾ ਕਿ ਪ੍ਰੋਸੀਜਰ ਹੁੰਦਾ, ਚਲੋ ਐਮ ਐਲ ਆਰ ਕਟਵਾਓ, ਉਸ ਤੋਂ ਬਾਅਦ ਪਰਚਾ ਜਿਹੜਾ ਹੁੰਦਾ ਉਹਦੇ ਅ, ਹਿਸਾਬ ਦੇ ਨਾਲ ਜਿਹੜਾ ਕਿ ਪਰਚਾ ਹੁੰਦਾ ਕਿ ਕਿੰਨੀਆਂ ਸੱਟਾਂ ਲੱਗੀਆਂ, ਉਹ ਤਾਂ ਇੱਕ ਪ੍ਰੋਸੀਜਰ ਹੁੰਦਾ ਹੀ ਹੈ।
ਜੇ ਪੁੱਤਰ ਇਹੋ
ਲੇਕਿਨ ਤੁਹਾਡਾ ਕਹਿਣਾ ਹੈ ਵਾ ਕਿ ਅ, ਪਹਿਲਾਂ ਵੀ ਕੋਈ ਕਾਰਵਾਈ
ਮੈਂ ਤੁਹਾਡੀ ਗੱਲ ਮੰਨਦਾ,
ਹਾਂ ਸੁਣਵਾਈ ਕੋਈ ਨਹੀਂ ਹੋਈ।
ਨਹੀਂ ਹੋਈ ਤੇ ਹੁਣ ਵੀ।
ਹਾਲੇ ਮੈਂ ਕੱਲ ਸਰ ਕੰਪਲੇਂਟ ਲਿਖਾ ਕੇ ਗਿਆ ਵਾਂ, ਉਹਦੀ ਨਹੀਂ ਕੋਈ ਕਾਰਵਾਈ ਹੋਈ, ਜੇ ਅੱਜ ਕਰਾ ਦਾਂਗੇ ਤੇ ਤਾਂ ਕਿਹੜੀ ਕਾਰਵਾਈ ਹੋ ਜਾਣੀ ਹੈ?
ਹਾਂ, ਉਹ ਤਾਂ ਕੋਈ ਨਹੀਂ ਆਈ,
ਤੁਸੀਂ ਆਪ ਸਿਆਣੇ ਪਿਆਣੇ ਹੋ, ਪੁਲਿਸ ਉਹਨਾਂ ਦੀ ਵਿਕੀ ਦੀ ਆ, ਉਹ ਪੈਸੇ ਖਵਾਉਂਦੇ ਨੇ, ਤੇ ਹੁਣ ਆਪਾਂ ਕੀ ਕਰੀਏ,
ਪੁਲਿਸ ਸਾਡੀ ਕੋਈ ਸੁਣਵਾਈ ਨਹੀਂ ਕਰਦੀ ਪਈ।
ਅੱਛਾ ਜੀ।
ਕੀ ਕਰੀਏ ਆਪਾਂ? ਆਪਾਂ ਮਾੜੇ ਬੰਦੇ ਕਿੱਥੇ ਜਾਵਾਂਗੇ ਆਪਾਂ? ਅੰਦਰ ਸਾਡਾ ਤੇ ਕੋਈ ਵੀ ਅੱਗੇ ਹੈਵੀ ਹੋ ਜਾਏਗਾ।
ਮੈਂ ਤੁਹਾਡੇ ਕਹਿਣ ਲੱਗੇ ਦੂਜੀ ਪਾਰਟੀ ਉੱਪਰ ਤੁਹਾਨੂੰ ਪੈਸੇ ਖਵਾ ਦਿੰਦੀ ਹੈ।
ਤੇ ਖਵਾਉਂਦੀ ਏ, ਤੇ ਤਾਂ ਹੀ ਤੇ ਕੋਈ ਕਾਰਵਾਈ ਨਹੀਂ ਹੁੰਦੀ ਵੀ ਨਹੀਂ। ਮੇਰੇ ਭਰਾ ਦੀ ਬਾਂਹ ਲਾਹ ਦਿੱਤੀ ਏ, ਜਿਹਦੀ ਬਾਂਹ ਲਾਹ ਦਿੱਤੀ ਹੋਵੇ ਤੇ ਭਾਜੀ
ਚਾਰ ਮਹੀਨੇ ਹੋ ਗਏ ਨੇ, ਇੱਕ ਵਾਰੀ ਨੀ ਪੁਲਿਸ ਨੇ ਕਾਰਵਾਈ ਨਹੀਂ ਕੀਤੀ ਹੈਗੀ।
ਹੂੰ
ਉਹਦੀ ਕਾਰਵਾਈ ਨਹੀਂ ਹੁੰਦੀ ਉਹਦੀ।
ਉਹ ਜਾ ਕੇ ਮੁੰਡਿਆਂ ਨੂੰ ਅਰੈਸਟ ਕਰੀਏ, ਕਿਉਂ ਨਹੀਂ ਕਰਦੀ ਪਈ?
ਉਹ ਕਿਤੇ ਐਡੇ ਭਾਜੀ ਕਿਤੇ ਭੈਣ ਚੋ ਨਾਗਾਲੈਂਡ ਦੌੜ ਗਏ ਦੇ ਨੇ ਉਹ।
ਕਿਹੜੀ ਕਮਜ਼ੋਰੀ ਹੈ ਇਹਨਾਂ ਦੀ ਜਿਹੜੀ ਨਹੀਂ ਕਰਦੀ ਪਈ ਅਰੈਸਟ?
ਹੂੰ ਤੇ ਜਿਹੜੇ ਮੁੰਡੇ ਬਾਹਰੋਂ ਆਏ ਸੀ, ਤੁਹਾਡੇ ਮਹੱਲੇ ਦੇ ਉਦਾਂ ਗਾਂਧੀ ਕੈਂਪ ਦੇ ਹੀ ਆ?
ਮਹੱਲੇ ਦੇ ਨਹੀਂ, ਇਹਨਾਂ ਨੇ ਬਾਹਰੋਂ ਬੁਲਾਏ ਦੇ ਸੀ ਮੁੰਡੇ।
ਅੱਛਾ, ਬਾਹਰੋਂ ਹੀ ਆਏ ਸੀ ਕਿੱਧਰ ਮੁੰਡੇ ਉਹ?
ਹਾਂਜੀ, ਉਹਨਾਂ ਦੀ ਸ਼ਕਲਾਂ ਯਾਦ ਹੈ, ਨਾਂ ਨਹੀਂ ਯਾਦ ਹੈਗੇ ਉਹਨਾਂ ਦੇ।
ਅੱਛਾ
ਬਾਕੀ ਇਹਨਾਂ ਦੇ ਦੋ ਮਾਸੀ ਦੇ ਮੁੰਡੇ ਸੀ ਤੇ ਨਾਲ ਇਹਨਾਂ ਦੀ ਮਾਸੀ ਸੀ ਤੇ
ਅੱਛਾ
ਦੋ ਇਹਨਾਂ ਦੇ ਆਪਣੇ ਮੁੰਡੇ ਨੇ।
ਇਹਨਾਂ ਤੇ ਨਾਲ ਦੋ ਇਹਨਾਂ ਦੇ ਆਪਣੇ ਮੁੰਡੇ ਸੀ ਤੇ ਨਾਲ ਇਹਨਾਂ ਦਾ ਡੈਡੀ ਸੀ ਰਾਮ ਲੋਭਾਇਆ।
ਅੱਛਾ, ਆ ਸਾਰਾ ਵਿਵਾਦ ਸਬਜ਼ੀ ਨੂੰ ਵੇਚਣ ਨੂੰ ਹੀ ਹੈ ਸਾਰਾ।
ਹਾਂਜੀ, ਸਬਜ਼ੀ ਦੇ ਵਿੱਚ ਉਹਨੂੰ ਭਾਜੀ ਹੁਣ ਸਬਜ਼ੀ ਆਪਾਂ ਵੇਚਣੀ
ਉਹਨੂੰ ਪੁੱਤਰ ਡੈੱਡ
ਬਿਲਕੁਲ ਬਿਲਕੁਲ।
ਆ, ਆਪਾਂ ਆਪਣੀ ਬੋਲੀ ਤੇ ਲਾਣੀ ਹੈ।
ਬੋਡੀ ਕਰਕੇ ਸੁੱਟ ਗਈ ਮੇਰੇ ਬੰਦੇ ਨੂੰ, ਪੂਰੀ ਡੈੱਡ ਬੋਡੀ ਕਰਕੇ,
ਮੇਰੇ ਡੈਡੀ ਮੇਰਾ ਪੂਰੀ ਡੈੱਡ
ਅੱਛਾ, ਬਿਲਕੁਲ। ਅ,
ਬਿਲਕੁਲ ਡੈੱਡ ਕਰਕੇ ਸੁੱਟ ਗਈ।
ਬੋਡੀ ਕਰਕੇ ਸੁੱਟ ਗਏ ਸੀ।
ਹੂੰ
ਹਾਂਜੀ।
ਤੇ ਮੈਂ ਰਾਤੀ ਦੋ ਵਜੇ ਚੱਕ ਕੇ ਉਹਨੂੰ ਐ- ਉੱਥੇ ਹਸਪਤਾਲ ਦਾਖਲ ਕਰਾਇਆ ਸੀ ਉਹਨਾਂ।
ਅੱਛਾ ਜੀ।
ਉਹਦੀ ਕੋਈ ਸੁਣਵਾਈ ਨਹੀਂ ਹੋਈ ਹੈਗੀ। ਫਿਰ ਤੇਰਾਂ ਮਾਰਚ ਨੂੰ ਫਿਰ ਮੇਰੇ ਮੁੰਡਿਆਂ ਤੇ ਹਮਲਾ ਕੀਤਾ, ਫਿਰ ਕੋਈ ਸੁਣਵਾਈ ਨਹੀਂ ਹੋਗੀ। ਪੁਲਿਸ ਕੀ ਕਰਦੀ ਪਈ ਏ? ਪੁਲਿਸ ਕੋਈ ਕਾਰਵਾਈ ਨਹੀਂ ਕਰਦੀ ਪਈ ਉਦੋਂ ਦੀ।
ਤੇ ਹੁਣ ਜਦੋਂ ਚਲੋ ਹੁਣ ਜਿੱਦਾਂ ਹੁਣ ਤੁਸੀਂ, ਅ, ਤੁਹਾਨੂੰ ਪੁਲਿਸ ਕਹਿ ਰਹੀ ਹੈ ਐਮਐਲਆਰ ਕਟਵਾਉਣ ਤੋਂ, ਤੁਸੀਂ ਸਿਵਲ ਹਸਪਤਾਲ ਜਾਓਗੇ?
ਕੋਈ ਫਾਇਦਾ ਨਹੀਂ ਹੈ, ਨਹੀਂ ਜਾਣਾ ਹੈਗਾ।
ਸਰ ਆਪਾਂ ਤਾਂ ਜਾਈਏ ਜੇ ਸਾਡੀ ਸੁਣਵਾਈ ਹੋਵੇ, ਜਾਂ ਸਾਨੂੰ ਕੋਈ ਲਿਖ ਕੇ ਦੇ ਰਹੇ ਕਿ ਤੁਹਾਡੀ ਸੁਣਵਾਈ ਹੋ ਜਾਏਗੀ ਤੇ ਮੈਂ ਚੱਲ ਜਾਵਾਂਗਾ।
ਇਹ ਪੁਲਿਸ ਬਸ ਖੱਜਲ ਖਰਾਬ ਕਰਦੀ ਹੈ, ਹੋਰ ਕੁਛ ਨਹੀਂ ਕਰਦੇ ਹੈਗੇ।
ਖੱਜਲ ਖਰਾਬ ਕਰਦੀ ਵੀ ਹੈ, ਬਾਰ-ਬਾਰ ਉਹਨਾਂ ਨੇ ਮੰਗਣੇ ਆ ਪੈਸੇ ਪੈਸੇ।
ਖੱਜਲ ਖਰਾਬ ਕਰਦੀ ਹੈ ਪੁਲਿਸ, ਤੁਸੀਂ ਇੱਥੇ ਜਾਓ, ਉੱਥੇ ਜਾਓ, ਅਸੀਂ ਉਹ ਕੰਮ ਨਹੀਂ ਕਰਨਾ।
ਹੁਣ ਆਪਾਂ ਮਾੜੇ ਬੰਦੇ ਆ ਭਾਈ, ਆਪਾਂ ਕਿੱਥੋਂ ਪੈਸੇ ਲਿਆਈਏ?
ਅਸੀਂ ਕਿੱਥੇ ਬਾਰ ਬਾਰ ਪੈਸੇ ਲਈਏ?
ਆਪਾਂ ਆਪਣਾ ਘਰ ਬੜੀ ਮੁਸ਼ਕਲ ਚਲਾਉਂਦੇ ਪਏ ਆ, ਕਿੱਥੋਂ ਪੈਸੇ ਲੈ ਗਈਏ,
ਗੰਗਾ ਹਸਪੀਟਲ 'ਚ ਮੁੰਡੇ ਦਾ ਇਲਾਜ ਕਰਾਇਆ, ਉੱਥੇ ਕਿੰਨਾ ਕੁ ਪੈਸਾ ਮਹਿੰਗਾ ਹਸਪੀਟਲ ਹੈ।
ਹੂੰ ਹੂੰ
ਕਿੱਥੋਂ ਲਾਈਏ ਭਾਈ ਆਪਾਂ ਪੈਸੇ? ਆਪਾਂ ਭੁੱਖੇ ਮਰ ਜਾਈਏ, ਇਹਨਾਂ ਨੂੰ ਪੈਸੇ ਦੇ ਦਈਏ, ਆਪਾਂ ਭੁੱਖੇ ਮਰ ਜਾਈਏ। ਇਹਨਾਂ ਜੰਗਾ ਤਾਂ ਹੁੰਦਾ ਹੀ ਸਾਨੂੰ ਕੋਈ ਆ ਕੇ ਮਾਰ ਜਾਵੇ ਤੇ ਆਪਾਂ ਮਰ ਜਾਈਏ।
ਅਸੀਂ ਰੋਟੀ ਪਾਣੀ ਵੀ ਖਾਣੀ ਹੈ ਕਿ ਨਹੀਂ ਖਾਣੀ ਹੈਗੀ?
ਕੋਈ ਕਾਰਵਾਈ ਤਾਂ ਭਾਈ ਹੋਣੀ ਚਾਹੀਦੀ ਨਾ। ਐਂ ਤੇ ਭਾਈ ਜਣਾ ਖਣਾ ਕੋਈ ਆ ਕੇ ਕਿਸੇ ਨੂੰ ਵੱਢ ਜਾਏਗਾ ਤਾਂ ਪੁਲਿਸ ਕਾਰਵਾਈ ਨਹੀਂ ਕਰੇਗੀ।
ਨਹੀਂ ਚਲੋ, ਮੈਂ ਇੱਕ ਤਾਂ ਉੱਦਾਂ ਗੱਲ ਕਰ ਰਿਹਾ ਕਿ ਪਤਾ ਜਿੱਦਾਂ ਕਿ ਪ੍ਰੋਸੀਜਰ ਹੁੰਦਾ ਕਿ ਐਮਐਲਆਰ ਕਟਾਉਣ ਤੋਂ ਬਾਅਦ ਹੀ ਇਹ ਪਰਚਾ ਜਿਹੜਾ ਦਰਜ ਕਰਦੇ ਆ। ਤੁਸੀਂ ਇਸ ਕਰਕੇ ਤੁਹਾਨੂੰ ਮੈਂ ਪੁੱਛਿਆ ਕਿ ਤੁਸੀਂ ਸਿਵਲ ਹਸਪਤਾਲ ਜਾਓਗੇ ਹੁਣ?
ਨਹੀਂ, ਹੁਣ ਤੁਹਾਡਾ ਮਨ ਚੜ ਗਿਆ ਹੁਣ
ਭਾਜੀ ਮੈਂ ਕੱਲ ਵੀ ਐਮ ਆਰ ਕਟਾ ਕੇ ਗਿਆ ਵਾਂ, ਮੈਂ ਹੁਣ ਸਿੱਧਾ ਤਾਂ ਹੀ ਥਾਣੇ ਆਇਆ ਵਾਂ ਕਿ ਮੇਰੀ ਕੋਈ ਕਾਰਵਾਈ ਹੋਵੇ।
ਕੱਲ ਵੀ ਪਰਚੇ ਕ- ਕਰਾ ਕੇ ਗਏ ਆ।
ਹੂੰ
ਜੇ ਐਡੀ ਪੁਲਿਸ ਹਿੰਦੂ ਆਪਣੇ ਪੰਜਾਬ ਦੀ ਸੱਕੀ ਹੈਗੀ ਆ ਨਾ, ਹਨਾ, ਜੇ ਆਪਣੇ ਨਾਲ ਖੜਦੀ ਆ ਪੰਜਾਬ ਦੇ ਨਾਲ, ਚੰਗੇ
ਹੂੰ
ਮਾੜੇ ਬੰਦਾ ਵੇ
ਬੰਦਿਆਂ ਨਾਲ ਤੇ ਨਾਲ ਤੁਰਦੀ
ਹੂੰ
ਖੜਨਾ ਚਾਹੀਦਾ ਵੇ, ਜਿੱਧਰ ਜਿੱਧਰ ਪੱਲਾ ਭਾਰੀ ਹੈ ਉਧਰ ਪੁਲਿਸ ਹੋ ਜਾਂਦੀ ਹੈ।
ਭਾਜੀ,
ਇਹ ਕਿਹੜੀ ਗੱਲ ਹੋਈ?
ਹੁਣ ਨਾਲ ਤੇ ਖੜਨਾ ਚਾਹੀਦਾ ਨਾ। ਹੁਣ ਇਹਨਾਂ ਦਾ ਫਰਜ਼ ਹੈ ਇੰਨਾ ਕਿਤੇ ਬਣਨਾ ਚਾਹੀਦਾ ਸੀ ਨਾ ਕਿ ਉੱਥੇ ਜਾਂਦੇ, ਉਹਨਾਂ ਨੂੰ ਪੁੱਛਦੇ, ਉਹਨਾਂ ਨੂੰ ਚੁੱਕਦੇ ਕਿ ਕਿਉਂ ਤੁਸੀਂ ਉਹਨਾਂ ਨੂੰ ਮਾਰਿਆ ਵਾ। ਐਨੀ ਗੱਲ ਤਾਂ ਕਰ ਹੀ ਸਕਦੀ ਆ ਨਾ।
ਰਾਮਲ ਭਾਇਆ ਕਹਿੰਦਾ ਮੈਂ
ਆਓ।
ਤੇ ਇੱਕ ਉਹ ਵੀ ਇੱਕ ਇੱਕ ਆਰੋਪ ਲਾਉਂਦੇ, ਕਹਿੰਦੇ ਤੁਸੀਂ ਅ, ਕੈਮਰੇ ਵਗੈਰਾ ਤੋੜੇ ਕੋਈ ਉਹਨਾਂ ਦੇ?
ਚਾਰ ਪੰਜ ਲੱਖ ਰੁਪਇਆ ਉੱਤੇ ਲਾ ਦਾਂਗਾ, ਵੱਢ ਦੋ ਇਹਨਾਂ ਨੂੰ।
ਭਾਜੀ ਕੈਮਰਾ ਕੋਈ ਵੀ ਨਹੀਂ ਉਹਨਾਂ ਦਾ ਤੋੜਿਆ, ਉਹਨਾਂ ਦੀ
ਹਾਂਜੀ।
ਨਹੀਂ, ਕੋਈ ਦਿਖਾ ਵੀਡੀਓ, ਇੱਕ ਵੀਡੀਓ ਇੱਕ ਵੀਡੀਓ ਦਿਖਾਉਂਦੇ ਪਏ ਸੀ ਜਿੰਦੇ।
ਛੱਤ ਤੇ ਬਸ ਉਹਨਾਂ ਦੇ ਪੱਥਰ ਮਾਰੇ ਬਸ ਉਹਨਾਂ ਦੇ।
ਹਾਂ,
ਉਹ ਭਾਜੀ ਮੈਂ ਤੁਹਾਨੂੰ
ਹਾਂ
ਉਹ ਹੀ ਦਿਖਾਣੇ ਪਏ ਨੇ।
ਦੱਸਦਾ ਪਿਆ ਭਾਜੀ, ਉਹਨਾਂ
ਹੂੰ
ਅਸੀਂ ਆਪਣੇ ਬਚਾਅ ਵਾਸਤੇ ਮਾਰੇ ਨੇ, ਮਾਰੇ ਨੇ ਅਸੀਂ ਆਪਣੇ ਬਚਾਅ ਵਾਸਤੇ।
ਦੀ ਛੱਤ ਤੇ ਪੱਥਰ ਮਾਰੇ ਨੇ, ਆਪਣੇ ਬਚਾਅ ਵਾਸਤੇ ਮਾਰਨੇ ਨਹੀਂ। ਕੱਲ ਨੂੰ ਆ ਕੇ ਉਹਨਾਂ ਦੇ ਫੇਰ ਆ ਕੇ ਅੰਦਰੋਂ ਆ ਕੇ ਹਮਲਾ ਕਰ ਦਿੰਦੇ, ਦਾਤਰ ਮਾਰ ਦਿੰਦੇ, ਕੌਣ ਜ਼ਿੰਮੇਦਾਰੀ?
ਹੂੰ।
ਕਿਸੇ ਨੇ ਚੁੱਕਣੀ ਸੀ ਸਾਡੀ ਗਵਾਹੀ? ਜੇ ਆਪਾਂ ਮਰ ਜਾਂਦੇ ਜਾਂ ਕਿਸੇ ਨੇ ਸਾਨੂੰ ਜੀ ਮਰੇ ਨੂੰ ਜਿੰਦਾ ਕਰ ਦੇਣਾ ਸੀ, ਕਰ ਦੇਣਾ ਸੀ ਕਿਸੇ ਨੇ।
ਤੇ ਮੁੰਡੇ ਅੱਜ ਮੁੰਡੇ ਕਿੰਨੇ ਮੁੰਡੇ ਸੀਗੇ ਅੱਜ ਜਿਨ੍ਹਾਂ ਨਾਲ?
ਅੱਜ ਇਹਨਾਂ ਦੇ ਛੇ ਸੱਤ ਜਾਣੇ ਨਾਲ ਹੀ ਇਹਨਾਂ ਦੇ,
ਅੱਜ ਬਹੁਤ ਮੁੰਡੇ ਸੀ।
ਅੱਛਾ, ਤੁਸੀਂ ਆਪਣੇ ਬਚਾਅ ਵਾਸਤੇ ਪੱਥਰ ਮਾਰੇ ਉਦੋਂ, ਫਿਰ ਫਿਰ
ਹਾਂ, ਮਾਰੇ,
ਤੇ ਬਚਾਅ ਵਾਸਤੇ ਸਰ
ਮੁੰਡੇ ਭੱਜ ਗਏ ਸੀ?
ਹਾਂ,
ਆਪਾਂ ਮਾਰਨੇ, ਭੱਜ
ਫਿਰ ਮੁੰਡੇ
ਭੱਜ ਗਏ
ਗਏ ਸੀ ਉਹ।
ਭੱਜ ਗਏ ਫਿਰ ਮੁੰਡੇ ਸਾਰੇ?
ਨੇ ਫਿਰ। ਹਾਂ,
ਹਾਂਜੀ ਭੱਜ ਗਏ ਸੀ।
ਤੇ ਉਸ ਤੋਂ ਬਾਅਦ ਫਿਰ ਤੁਸੀਂ ਥਾਣੇ ਆ ਗਏ ਇੱਥੇ?
ਉਸ ਤੋਂ ਬਾਅਦ ਆਪਾਂ ਥਾਣੇ ਆਏ ਆ।
ਹੂੰ
ਉਹ ਤੋਂ ਉਸ ਤੋਂ ਬਾਅਦ ਜਿਹੜੇ ਇਹਨਾਂ ਦੇ ਦੋ ਭਈਏ ਨਾਲ ਹੀ ਇਹਨਾਂ ਨੇ ਅੰਦਰ ਵਾੜ ਲਏ।
ਅਸੀਂ ਇਹਨਾਂ ਨੂੰ ਕਹੇ ਕਿ ਭਈਆ ਕੱਢੋ ਬਾਹਰ, ਹੀ ਗੱਲ ਪੁੱਛ ਲੈਨੇ ਆ। ਕਹਿੰਦਾ ਇਹ ਨਹੀਂ ਕੱਢਣਾ ਗਾ, ਕਰ ਲੋ ਜੋ ਕਰਨਾ।
ਮੈਂ ਮੈਂ ਇਹਨਾਂ ਨੂੰ ਇਹੀ ਗੱਲ ਕਹੀ ਰਾਮਲ ਭਾਈ ਨੂੰ, ਮੈਂ ਕਿਹਾ ਤੂੰ ਆਪਣਾ ਭਈਆ ਬਾਹਰ ਕੱਢ ਜਿੰਨੇ ਮੈਨੂੰ ਮਾਰਿਆ, ਨਾਲ ਤੂੰ ਮਾਰਿਆ, ਤੇ ਮੈਨੂੰ ਕਿਹੜੀ ਗੱਲ ਤੂੰ ਮਾਰਿਆ? ਮੈਂ ਕਿਹਾ ਉਹਨੂੰ ਬਾਹਰ ਕੱਢ, ਆਪਾਂ ਪੁੱਛ ਲੈਨੇ ਆ।
ਅਸੀਂ ਆਪੇ ਪੁੱਛ ਲੈਨੇ ਆ। ਕਹਿੰਦਾ ਨਹੀਂ ਕੱਢਣਾ, ਜਾ ਕਰ ਲੈ ਕੇ ਜੋ ਕਰਨਾ।
ਕਹਿੰਦਾ ਨਹੀਂ ਕੱਢਣਾ, ਕਹਿੰਦਾ ਜੋ ਮਰਜ਼ੀ ਕਰ ਲਓ, ਕਹਿੰਦਾ ਤੁਹਾਨੂੰ ਸਾਰਿਆਂ ਨੂੰ ਵੱਢਣਾ ਹੀ ਵੱਢਣਾ, ਮੈਂ ਢਾਈ ਤਿੰਨ ਲੱਖ ਰੁਪਏ ਕਹਿੰਦਾ ਮੈਂ ਹੋਰ ਲਾ ਲਾਂਗਾ ਕਿ ਤੁਹਾਨੂੰ, ਕਹਿੰਦਾ ਮੈਂ ਮਰਵਾਣਾ ਹੀ ਮਰਵਾਣਾ ਤਿੰਨਾਂ ਭਰਾਵਾਂ ਨੂੰ।
ਆਹ ਕਹਿੰਦਾ ਵੇਖ ਲੈਨੇ ਆ ਜੋ ਕਰਨਾ ਤੂੰ। ਐਨਾ ਬੇਈਮਾਨੀ ਦਾ ਪੈਸਾ ਕਮਾਉਂਦਾ ਗਾ ਵੇ,
ਹੂੰ
ਤਾਂ ਤੁਸੀਂ ਆਪ ਸੋਚ ਲਓ, ਜਿਹੜਾ ਸ਼ਰੇਆਮ ਇੰਨੀਆਂ ਗੱਲਾਂ ਕਹਿੰਦਾ ਮੈਂ ਢਾਈ ਤਿੰਨ ਲੱਖ ਰੁਪਇਆ ਹੋਰ ਲਾ ਲਾਂਗਾ ਤੁਹਾਨੂੰ ਮਰਵਾਉਣ ਵਾਸਤੇ, ਤਾਂ ਕੀ ਕੁਛ ਨਹੀਂ ਬੰਦਾ ਕਰ ਸਕਦਾ। ਜੇ ਉਹਦੇ ਕੋਲ ਦੋ ਨੰਬਰ ਦਾ ਪੈਸਾ ਤਾਂ ਹੀ ਇੰਨੀਆਂ ਗੱਲਾਂ ਕਰਦਾ ਪਿਆ,
ਮੰਗ
ਤਾਂ ਹੀ ਉਹ ਪੈਸਾ ਪਿੱਛੇ ਲਾਂਦਾ ਪਿਆ ਵੇ।
ਤਾਂ ਹੀ ਪੈਸੇ ਲਾਉਂਦਾ ਵੀ ਕਿੱਥੋਂ ਆਉਂਦੇ ਪਏ ਨੇ ਪੈਸੇ? ਪੇੜ ਤੇ ਕੋਈ ਲੱਗਾ ਨਹੀਂ ਜਿੱਥੋਂ ਲਾ ਲਏ ਤੇ ਭੈਣ ਦੇ ਨਾਲ ਖਰਚ ਲਏ ਪੈਸੇ, ਕੋਈ ਪੇੜ ਤੇ ਲੱਗਾ ਨਹੀਂ ਕੋਈ ਆਂਦਾ ਦਾ।
ਤੇ ਤੁਸੀਂ ਪ੍ਰਸ਼ਾਸਨ ਅੱਗੇ ਕੀ ਮੰਗ ਕਰਦੇ ਹੋ ਕੀ?
ਪ੍ਰਸ਼ਾਸਨ ਅੱਗੇ ਇਹੀ ਮੰਗ ਕਰਦੇ ਹਾਂ ਕਿ ਸਾਡੀ ਸੁਣਾਈ ਹੋਈ ਜਾਵੇ,
ਸਾਡੀ ਇਨਸਾਫ ਹੋਣਾ ਚਾਹੀਦਾ, ਪੁਲਿਸ ਦੀ ਕਾਰਵਾਈ ਕਰੇ, ਬ- ਬ- ਉਹਦੇ ਮੁੰਡਿਆਂ ਨੂੰ ਅਰੈਸਟ ਕਰੇ, ਜਿੱਥੇ ਵੀ ਆਵੇ ਨੇ ਅਰੈਸਟ ਕਰੇ ਉਹਦੇ ਮੁੰਡਿਆਂ ਨੂੰ,
ਪੁਲਿਸ ਕਾਰਵਾਈ ਕਰੇ, ਮੁੰਡਿਆਂ ਨੂੰ ਅਰੈਸਟ ਕਰੇ ਤੇ ਇਹਨਾਂ ਨੂੰ ਅਰੈਸਟ ਕਰੇ ਜਿਹੜੇ ਇਹਨਾਂ ਦੇ ਨਾਲ ਜਿਹੜੇ ਜਿਨ੍ਹਾਂ ਨੇ ਮੇਰੇ ਤੇ ਹਮ*ਲਾ ਕੀਤਾ ਸੀ। ਮੈਂ ਕੱਲ ਵੀ ਦਰਖਾਸਤ ਲਿਖਾਈ ਹੈ, ਮੇਰੀ ਕੋਈ ਕਾਰਵਾਈ ਨਹੀਂ।
ਸਾਰੇ ਬੰਦਿਆਂ ਨੂੰ ਅਰੈਸਟ ਕਰੇ ਜਿਹਨੇ ਜਿਹਨੇ ਹਮ*ਲਾ ਕੀਤਾ।
ਅੱਜ ਦੂਜੀ ਵਾਰੀ ਹੋ ਗਿਆ, ਕੱਲ ਤੀਜੀ ਵਾਰੀ ਹੋ ਜਾਏਗਾ, ਫਿਰ ਚੌਥੀ ਵਾਰੀ ਹੋ ਜਾਏਗਾ, ਤੇ ਪੁਲਿਸ ਕੀ ਕਰੇਗੀ?
ਆ ਚਾਰ ਪੰਜ ਵਾਰੀ ਹੋ ਗਿਆ ਵੇ ਭਾਜੀ, ਤੁਸੀਂ ਦੱਸੋ ਵੀ ਚਾਰ ਪੰਜ ਵਾਰੀ ਹੋ ਗਿਆ ਪੁੱਤਰ, ਹੁਣ ਤੁਸੀਂ ਦੱਸੋ ਕੀ ਕਰੀਏ?
ਚੁੱਪ ਆਰਾਮ ਨਾਲ ਬੈਠੀ ਰਹੇਗੀ। ਹੁਣ ਆਪਾਂ ਕੀ ਕਰੀਏ? ਆਪਣਾ ਮਕਾਨ ਵੇਚ ਕੇ ਚੱਲ ਜਾਈਏ ਸਰ ਕਿਤੇ ਹੋਰ?
ਨਹੀਂ ਚਲੋ, ਜੇ ਤੁਹਾਡੀ ਥਾਣੇ ਸੁਣਵਾਈ ਨਹੀਂ ਹੁੰਦੀ, ਹੋਰ ਵੱਡੇ ਅਫਸਰ ਹੈਗੇ, ਤੁਸੀਂ
ਸੀਨੀਅਰ
ਸਰ
ਉੱਥੇ ਵੀ ਜਾ
ਅਧਿਕਾਰੀ ਹੈ।
ਵੱਡੇ ਅਫਸਰ ਹੁਣ ਮੈਨੂੰ ਰਸਤੇ ਦਾ ਨਹੀਂ ਪਤਾ ਹੈਗਾ, ਮੈਂ ਕਦੀ ਇੰਨਾ ਬਾਹਰ ਨਹੀਂ ਨਿਕਲਿਆ।
ਸਕਦੇ ਹੋ।
ਮੈਂ ਆਪਣਾ ਸਵੇਰੇ ਕੰਮ ਤੇ ਜਾਣਾ ਵਾਂ ਤੇ ਰਾਤੀ ਆਣਾ ਵਾਂ, ਮੈਂ ਬਾਹਰ ਬੂਰ ਨਹੀਂ ਘੁੰਮਦਾ
ਸਰ ਉੱਥੇ ਵੀ ਅਸੀਂ ਗਏ ਆ, ਉਹਨਾਂ ਨੇ ਇਹਨਾਂ ਨੂੰ ਕਹਿਣਾ ਹੈਗਾ ਵੇ,
ਹੂੰ
ਇੰਨਾ।
ਉਹ ਵੀ ਇਹਨਾਂ ਨੂੰ ਕਹਿੰਦੇ ਨੇ, ਇਹ ਅੱਗੋਂ ਗੱਲ ਨਹੀਂ ਸੁਣਦੇ ਹੈਗੇ। ਅਸੀਂ ਉੱਧਰ ਵੀ ਗਏ ਆ,
ਉਹਨਾਂ ਨੇ ਇਹਨਾਂ ਨੂੰ ਕਹਿਣਾ ਵਾ ਤੇ ਅੱਗੋਂ ਇਹਨਾਂ ਨੇ ਨਹੀਂ ਜਾਣਾ ਤੇ ਫਿਰ ਕੀ ਫਾਇਦਾ? ਆਪਾਂ ਵੱਡੇ ਅਫਸਰ ਕੋਲ ਚੱਲ ਜਾਂਦੇ ਆ, ਉਹਨਾਂ ਨੇ ਤੇ ਇਹਨਾਂ ਨੂੰ ਕਹਿਣਾ, ਉਹਨਾਂ ਨੇ ਆਪ ਥੋੜ੍ਹਾ ਆ ਜਾਣਾ ਵਾ।
ਅਸੀਂ ਅੱਗੇ ਵੀ ਗਏ ਆ, ਵੱਡੇ ਅਫਸਰ ਕੋਲ ਵੀ ਗਏ ਆ,
ਅੱਗੋਂ ਇਹਨਾਂ ਨੇ ਨਹੀਂ ਜਾਣਾ ਤੇ ਫਿਰ ਕੀ ਕਾਰਵਾਈ ਹੋਣੀ ਹੈ? ਅੱਗੋਂ ਚਾਰ ਪੈਸੇ ਖਵਾ ਦੇਣਗੇ, ਇਹਨਾਂ ਨੇ ਹੋਰ ਨਹੀਂ ਜਾਣਾ।
ਅਸੀਂ ਸਾਰੇ ਫਿਰ ਕੇ ਆਏ ਆ।
ਹੁਣ ਆਪਾਂ ਇਹਨਾਂ ਨੂੰ ਪੈਸੇ ਖਵਾਵਾਂਗੇ ਤਾਂ ਆਪ ਰੋਟੀ ਖਾਵਾਂਗੇ। ਜੇ ਆਪਾਂ ਇਹਨਾਂ ਨੂੰ ਪੈਸੇ ਖਵਾ ਦਾਂਗੇ, ਆਪ ਤੇ ਆਪਾਂ ਭੁੱਖੇ ਮਰ ਜਾਂਗੇ।
ਠੀਕ ਹੈ।
ਮੇਰੀ ਮਾਂ ਰੋਲ ਜੂਗੀ, ਮੇਰੀ ਵਹੁਟੀ ਰੋਲ ਜੂਗੀ, ਭਰਾ ਰੋਲ ਜੂਗੀ, ਤਾਂ ਆਪਾਂ ਕੀ ਕਰਾਂਗੇ ਫਿਰ?
ਜੇ ਜੇ ਅਸੀਂ ਦੋ ਨੰਬਰ ਦਾ ਕੰਮ ਕਰਦੇ ਤੇ ਫਿਰ ਅਸੀਂ ਭੁੱਖੇ ਕਾਹਲੇ ਮਰਨੇ ਪਏ ਆ?
ਸਾਨੂੰ ਕਿੰਨੇ ਆ ਆ ਕੇ ਰਾਸ਼ਨ ਪਵਾਉਣਾ ਵਾ?
ਅਸੀਂ ਕਿਉਂ ਉਹਨੂੰ ਘਰ ਤੰਗੀ ਨਹੀਂ ਆਈ ਦੀ ਹੈ? ਇਹ ਆਪਣੇ ਕੋਲ ਤੋਹਮਤਾਂ ਲਾ ਕੇ ਕਿੰਨੇ ਆ ਗਏ, ਇਹ ਕਰਦੇ ਨੇ, ਉਹ ਕਰਦੇ ਨੇ।
ਸੋ ਦੇਖੋ ਤਸਵੀਰਾਂ, ਗਾਂਧੀ ਕੈਂਪ ਦੇ ਵਿੱਚ
ਸੋ ਬਿਲਕੁਲ ਜਿਹੜੇ ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ ਇਸ ਟਾਈਮ ਥਾਣਾ ਡਿਵੀਜ਼ਨ ਨੰਬਰ ਦੋ ਤੋਂ। ਤੁਹਾਨੂੰ ਦੱਸ ਦਈਏ ਕਿ ਇੱਕ ਗਾਂਧੀ ਕੈਂਪ ਤੋਂ ਜਿਹੜਾ ਕਿ ਇੱਕ ਜਿਹੜਾ ਕਿ ਦੋ ਪਾਰਟੀਆਂ ਨੇ ਇੱਥੇ ਆਈਆਂ, ਸੋ ਇਹਨਾਂ ਦਾ ਆਪਸ ਵਿੱਚ ਝਗੜਾ। ਸੋ ਦੱਸਿਆ ਰਿਹਾ ਕਿ ਪੁਰਾਣਾ ਜਿਹੜਾ ਕਿ ਇਹਨਾਂ ਦਾ ਆਪਸ 'ਚ ਜਿਹੜਾ ਕਿ ਰੰਜਿਸ਼ ਜਿਹੜੀ ਚੱਲ ਰਹੀ ਹੈ, ਪਹਿਲਾਂ ਵੀ ਦੋ ਵਾਰ ਜਿਹੜਾ ਕਿ ਇਹਨਾਂ ਦਾ ਲੜਾਈ ਝਗੜਾ ਹੋਇਆ। ਸੋ ਅ, ਜੋ ਇਹਨਾਂ ਨਾਲ ਗੱਲ ਕੀਤੀ ਗਈ ਤਾਂ ਇਹਨਾਂ ਕਹਿਣਾ ਕਿ ਮੇਰੇ ਫਾਦਰ ਜਿਹੜਾ ਸਬਜ਼ੀ ਦਾ ਕੰਮ ਕਰਦੇ, ਤੋਂ ਸਬਜ਼ੀ ਦੀ ਆਵਾਜ਼ ਲਗਾ ਰਹੇ ਸੀ, ਸੋ ਉਹ ਜਿਹੜੀ ਦੂਜੀ ਪਾਰਟੀ ਸੀ ਉਹਨਾਂ ਨੇ ਕਿਹਾ ਕਿ ਜਿਹੜੇ ਸਾਡੇ ਟਾਂਚਾ ਮਾਰੇ ਸੀ, ਉਹਦੇ ਕਰਕੇ ਜਿਹੜਾ ਕਿ ਇਹਨਾਂ ਨਾਲ ਜਿਹੜਾ ਕਿ ਚੰਗਾ ਲੜਾਈ ਝਗੜਾ ਹੋਇਆ ਔਰ ਦੁਬਾਰਾ ਇਹਨਾਂ ਦਾ ਨਾਲ ਇੱਕ ਵਾਰੀ ਫੇਰ ਦੁਬਾਰਾ ਲੜਾਈ ਝਗੜਾ ਹੋਇਆ ਸੀਗਾ। ਔਰ ਅੱਜ ਇਹਨਾਂ ਦਾ ਕਹਿਣਾ ਕਿ ਅ, ਮੈਂ ਜਦੋਂ ਫੈਕਟਰੀ ਤੋਂ ਆ ਰਿਹਾ ਸੀਗਾ ਤਾਂ ਉਸ ਤੋਂ ਬਾਅਦ ਛੇ ਤੋਂ ਸੱਤ ਲੜਕੇ ਜਿਹੜੇ ਆਉਂਦੇ ਔਰ ਜਿਹੜਾ ਕਿ ਇਹਨਾਂ ਨਾਲ ਮਾਰਕੁੱਟ ਕਰਦੇ ਆ। ਉਹਨਾਂ ਜਦੋਂ ਥਾਣੇ ਆਏ ਤਾਂ ਇਹਨਾਂ ਦਾ ਕਹਿਣਾ ਕਿ ਥਾਣੇ ਵਾਲੇ ਵੀ ਜਿਹੜੇ ਕਿ ਸਾਡੀ ਕੰਪਲੇਂਟ ਫਿਲਹਾਲ ਨਹੀਂ ਦੇਖ ਸਕਦੇ। ਸੋ ਤੁਹਾਨੂੰ ਦੱਸ ਦਈਏ ਕਿ ਜੋ ਇਹ ਆਰੋਪ ਲਗਾ ਰਹੇ, ਸਾਡੇ ਚੈਨਲ ਇਸ ਗੱਲ ਦੀ ਕੋਈ ਪੁਸ਼ਟੀ ਨਹੀਂ ਕਰਦਾ ਕਿ ਜੋ ਆਰੋਪ ਲਗਾ ਰਹੇ, ਲੇਕਿਨ ਆਪਾਂ ਦੂਜੀ ਪਾਰਟੀ ਨਾਲ ਵੀ ਗੱਲ ਕੀਤੀ ਸੀ, ਉਹਨਾਂ ਦਾ ਕਹਿਣਾ ਸੀਗਾ ਕਿ ਅ, ਜਿਹੜਾ ਕਿ ਇਹਨਾਂ ਨੇ ਸਾਡੇ ਕੈਮਰੇ ਜਿਹੜੇ ਕਿ ਤੋੜੇ ਆ ਔਰ ਦੋਵੇਂ ਪਾਰਟੀਆਂ ਜਿਹੜੀਆਂ ਇੱਕ ਦੂਜੇ ਉੱਪਰ ਕਾਫੀ ਜਿਹੜੀਆਂ ਕਿ ਗੰਭੀਰ ਆਰੋਪ ਲਗਾ ਰਹੀਆਂ। ਸੋ ਇਹਨਾਂ ਤਸਵੀਰਾਂ ਤੁਹਾਡੇ ਤੋਂ ਲੈਣੇ ਇਜਾਜ਼ਤ, ਖਬਰ ਲੈ ਕੇ ਹੋਰ ਅਪਡੇਟ ਆਉਂਦੀ ਤੁਹਾਡਾ ਦੁਬਾਰਾ ਫੇਰ ਰੂਬਰੂ ਹੋਵਾਂਗੇ। ਜਲੰਧਰ ਟਾਈਮ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ।